ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਲਗਾਤਾਰ ਦੂਜੀ ਰਾਤ ਸੀ ਜਦੋਂ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਤੇ ਪਾਕਿਸਤਾਨੀ ਡਰੋਨਾਂ ਨਾਲ ਹਮਲਾ ਹੋਇਆ। ਸਾਇਰਨ ਵੀ ਵੱਜੇ, ਬਲੈਕਆਊਟ ਵੀ ਹੋਇਆ ਅਤੇ ਧਮਾਕੇ ਵੀ ਹੋਏ। ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੇ ਇੱਕ ਘਰ ਦੇ ਵਿੱਚ ਡਰੋਨ ਡਿੱਗਿਆ ਅਤੇ ਤਿੰਨ ਮੈਂਬਰ ਜਿਹੜੇ ਨੇ ਉਹ ਅੱਗ ਨਾਲ ਝੁਲਸ ਗਏ। ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ ਵਿੱਚ ਦਾਖਲ ਨੇ, ਜ਼ੇਰੇ ਇਲਾਜ ਨੇ। ਸਵੇਰ ਹੁੰਦਿਆਂ ਹੀ ਬਠਿੰਡਾ ਅਤੇ ਫਿਰੋਜ਼ਪੁਰ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਥੋੜਾ ਸਮਾਂ ਬੀਤਣ ਬਾਅਦ ਅੰਮ੍ਰਿਤਸਰ ਅਤੇ ਜਲੰਧਰ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕੀਤਾ ਗਿਆ। ਖਤਰਾ ਟਲਿਆ ਨਹੀਂ ਹੈ, ਸਗੋਂ ਵੱਧ ਗਿਆ ਹੈ, ਇਹ ਦੇਖਣ ਨੂੰ ਮਿਲਿਆ। ਰਈਆ, gurdaspur, ਤਰਨਤਾਰਨ, ਪੱਟੀ, ਜਲੰਧਰ, ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਹੈ, ਖਬਰਾਂ ਮਿਲ ਰਹੀਆਂ ਹਨ ਕਿ ਖੇਤਾਂ ਦੇ ਵਿੱਚੋਂ ਬੰਬਾਂ ਦੇ ਜਿਹੜੇ ਟੁਕੜੇ ਮਿਲ ਰਹੇ ਨੇ, ਡਰੋਨ ਜਿਹੜੇ ਸਿੱਟੇ ਨੇ ਭਾਰਤੀ ਫੌਜਾਂ ਨੇ ਉਹਦੇ ਟੁਕੜੇ ਮਿਲ ਰਹੇ ਨੇ, ਮਿਜ਼ਾਈਲਾਂ ਦੇ ਟੁਕੜੇ ਮਿਲ ਰਹੇ। ਤਣਾਅ ਲਗਾਤਾਰ ਵੱਧ ਰਿਹਾ ਹੈ, ਤਾਂ ਇਹ ਸਵਾਲ ਪੁੱਛਣਾ ਵੀ ਲਾਜ਼ਮੀ ਬਣਦਾ ਹੈ ਕਿ ਕੀ ਪੰਜਾਬ ਸਰਕਾਰ ਤਿਆਰ ਹੈ ਖਰਾਬ ਹੋ ਰਹੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ? ਕੀ ਕੀ ਤਿਆਰੀਆਂ ਪ੍ਰਸ਼ਾਸਨ ਵੱਲੋਂ ਕਰ ਲਈਆਂ ਗਈਆਂ ਹਨ ਅਤੇ ਕੀ ਇਹ ਤਿਆਰੀਆਂ ਕਾਫੀ ਹਨ? ਕੀ ਅਸੀਂ ਤਿਆਰ ਬਰ ਤਿਆਰ ਹਾਂ ਕਿਸੇ ਵੀ ਅਣਸੁਖਾਵੀ ਘਟਨਾ ਦੇ ਨਾਲ ਨਿਬੜਨ ਦੇ ਲਈ? ਇਹਨਾਂ ਵੱਧ ਰਿਹਾ ਹਮਲਿਆਂ ਦੇ ਚਲਦੇ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਜੂਦ ਬੇਸਮੈਂਟ, ਅੰਡਰਗਰਾਉਂਡ ਪਾਰਕਿੰਗ, ਸਕੂਲ, ਗੁਰੂ ਘਰਾਂ ਅਤੇ ਹੋਰ ਜਿਹੜੀਆਂ ਛੱਤੀਆਂ ਹੋਈਆਂ ਖਾਲੀ ਥਾਵਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰ ਲਈ ਹੈ, ਜਿਨ੍ਹਾਂ ਦੇ ਵਿੱਚ ਲੋੜ ਪੈਣ ਤੇ ਆਮ ਲੋਕਾਂ ਨੂੰ, ਨਾਗਰਿਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਸਰਹੱਦੀ ਜ਼ਿਲ੍ਹੇ ਦੇ ਇੱਕ ਡਿਪਟੀ ਕਮਿਸ਼ਨਰ ਨੇ ਇੱਕ ਲੀਡਿੰਗ ਅਖਬਾਰ ਦਾ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ ਕਿ ਹਰ ਬੀਤ ਰਹੇ ਦਿਨ ਨਾਲ ਖਤਰਾ ਵਧਦਾ ਜਾ ਰਿਹਾ ਹੈ। ਅਸੀਂ ਸਾਰੀਆਂ ਜਗ੍ਹਾਵਾਂ ਦੀ ਨਿਸ਼ਾਨਦੇਹੀ ਵੀ ਕੀਤੀ ਹੈ, ਜਿਵੇਂ ਕਿ ਦੱਸਿਆ ਹੁਣੇ ਤੁਹਾਨੂੰ, ਬੇਸਮੈਂਟ ਹੋਣ, ਧਰਤੀ ਥੱਲੇ ਪਾਰਕਿੰਗ ਹੋਣ, ਅੰਡਰਗਰਾਉਂਡ ਪਾਰਕਿੰਗ ਜਿਹਨੂੰ ਆਪਾਂ ਕਹਿੰਦੇ ਆ, ਸਕੂਲ, ਗੁਰਦੁਆਰੇ, ਜਿੱਥੇ ਕਿ ਲੋੜ ਪੈਣ ਤੇ ਨਾਗਰਿਕਾਂ ਨੂੰ ਸੁਰੱਖਿਅਤ ਰਹਿਣ ਦੇ ਲਈ ਭੇਜਿਆ ਜਾ ਸਕੇ। ਅਸੀਂ ਡਰਿਲ ਵੀ ਕਰ ਲਏ ਨੇ ਅਤੇ ਅਭਿਆਸ ਵੀ ਕਰ ਚੁੱਕੇ ਹਾਂ ਤਾਂ ਕਿ ਐਮਰਜੈਂਸੀ ਦੇ ਵਿੱਚ ਫੌਰੀ ਤੌਰ ਤੇ ਕਾਰਵਾਈ ਕੀਤੀ ਜਾ ਸਕੇ, ਕੋਈ ਦੇਰ ਨਾ ਹੋਵੇ ਰੈਸਕਿਊ ਆਪਰੇਸ਼ਨ ਕਰਨ ਦੇ ਵਿੱਚ। ਇਸ ਦੇ ਨਾਲ ਹੀ ਜਿੰਨੇ ਵੀ ਮਹੱਤਵਪੂਰਨ ਟਿਕਾਣੇ ਹਨ, ਜਿਵੇਂ ਕਿ ਪਾਵਰ ਗ੍ਰਿਡ ਹੋ ਗਏ ਜਾਂ ਉਹ ਟਿਕਾਣੇ ਜਿੱਥੇ ਸੰਪਰਕ ਸਾਧਨ ਲਈ ਜ਼ਰੂਰੀ ਇਕਵਿਪਮੈਂਟ ਲੱਗੀ ਹੈ, ਜਿਹਨੂੰ ਆਪਾਂ ਕਮਿਊਨੀਕੇਸ਼ਨ ਸੈਂਟਰ ਕਹਿੰਦੇ ਆ, ਉਸ ਤਰੀਕੇ ਦੇ ਜਿੰਨੇ ਵੀ ਟਿਕਾਣੇ ਨੇ ਉਹਨਾਂ ਨੂੰ ਵੀ ਸੁਰੱਖਿਆ ਉਹਨਾਂ ਦੀ ਵਧਾ ਦਿੱਤੀ ਗਈ ਹੈ ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ। ਇਸ ਦੇ ਲਈ ਕਈ ਵਿਭਾਗਾਂ ਨੂੰ ਵੀ ਤਾਇਨਾਤ ਕੀਤਾ ਗਿਆ ਹੈ, ਉਹਨਾਂ ਦੀ ਡਿਊਟੀ ਲਗਾਈ ਗਈ ਹੈ, ਜਿਵੇਂ ਕਿ PWD ਹੋ ਗਿਆ, ਰੇਲਵੇ, ਸਿੱਖਿਆ ਵਿਭਾਗ, ਪੇਂਡੂ ਵਿਕਾਸ, ਸਿਹਤ, ਫਾਇਰ ਵਿਭਾਗ, ਲੋਕ ਸੰਪਰਕ, ਆਵਾਜਾਈ ਅਤੇ ਪਸ਼ੂ ਪਾਲਣ ਵਿਭਾਗ। ਇਹਨਾਂ ਸਾਰਿਆਂ ਦੀਆਂ ਵੱਖ-ਵੱਖ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ ਤਾਂ ਕਿ ਇਹ ਰੈਸਕਿਊ ਆਪਰੇਸ਼ਨ ਦੇ ਵਿੱਚ ਜਾਂ ਮਦਦ ਦੇ ਵਿੱਚ ਜਾਂ ਇਹਨਾਂ ਜਿਹੜਾ ਕੁਝ ਵੀ ਹੁਣ ਤੱਕ ਤੁਹਾਨੂੰ ਦੱਸਿਆ ਗਿਆ ਹੈ, ਜਿੰਨੇ ਵੀ ਸਟੈਪਸ ਚੱਕੇ ਜਾ ਰਹੇ ਨੇ ਸੂਬਾ ਸਰਕਾਰ ਦੇ ਵਿੱਚੋਂ, ਉਹਨਾਂ ਦੇ ਵਿੱਚ ਇਹ ਲੋਕ ਸ਼ਾਮਲ ਰਹਿਣ। ਸਰਕਾਰ ਨੇ ਉਹ ਸਾਰੇ ਖੇਤਰਾਂ ਦੀ ਲਿਸਟ ਵੀ ਬਣਾਈ ਹੈ ਜਿਹੜੇ ਕਿ ਕਮਜ਼ੋਰ ਜਾਪਦੇ ਹਨ ਜਾਂ ਜਿਨ੍ਹਾਂ ਦੇ ਉੱਤੇ ਹਮਲਾ ਹੋ ਸਕਦਾ ਹੈ, ਜਿਨ੍ਹਾਂ ਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਜਿਹੜੇ ਵਲਨਰੇਬਲ ਸਪੌਟਸ ਨੇ, ਉਹਨਾਂ ਦੀ ਵੀ ਲਿਸਟ ਬਣਾਈ ਜਾ ਚੁੱਕੀ ਹੈ। ਉਹਨਾਂ ਦੇ ਉੱਪਰ ਵੀ ਜਿਹੜੀ ਸੁਰੱਖਿਆ ਹੈ ਉਹ ਵਧਾਈ ਜਾ ਚੁੱਕੀ ਹੈ। 7 ਪੁਲਿਸ ਜ਼ਿਲ੍ਹੇ ਨੇ ਪਠਾਨਕੋਟ, gurdaspur, ਬਟਾਲਾ, ਅੰਮ੍ਰਿਤਸਰ ਦਿਹਾਤੀ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ। ਇਹਨਾਂ ਨੂੰ ਸਰਹੱਦ ਤੇ ਪੈਣੀ ਨਜ਼ਰ ਰੱਖਣ ਦੇ ਲਈ ਕਿਹਾ ਗਿਆ ਹੈ। ਸੂਬੇ ਦੀ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਵੀ BSF, border security force ਅਤੇ ਆਰਮੀ ਦੇ ਅਧਿਕਾਰੀਆਂ ਨਾਲ ਨਜ਼ਦੀਕੀ ਤਾਲਮੇਲ ਬਿਠਾਇਆ ਗਿਆ ਹੈ। ਸਰਹੱਦੀ ਪਿੰਡ ਜਿਹੜੇ ਨੇ ਉਹ ਹਾਈ ਅਲਰਟ ਤੇ ਕੀਤੇ ਗਏ ਹਨ ਤਾਂ ਕਿ ਲੋਕਾਂ ਦੀ ਨਿਕਾਸੀ ਜਿਹੜੀ ਹੈ ਉਹ ਯੋਜਨਾਬੱਧ ਤਰੀਕੇ ਨਾਲ ਕੀਤੀ ਜਾ ਸਕੇ। ਇਸ ਦੇ ਲਈ ਪੂਰੀ ਯੋਜਨਾਵਾਂ ਬਣਾ ਲਈਆਂ ਗਈਆਂ ਹਨ, ਪਲੈਨਿੰਗ ਕਰ ਲਈ ਗਈ। ਇਸ ਦੇ ਨਾਲ ਹੀ ਸਾਰੇ IAS, IPS ਅਤੇ ਸਰਕਾਰੀ ਮੁਲਾਜ਼ਮਾਂ ਦੀਆਂ ਛੁੱਟੀਆਂ ਵੀ ਕੈਂਸਲ ਕਰ ਦਿੱਤੀਆਂ ਗਈਆਂ ਨੇ। ਜੋ ਛੁੱਟੀ ਤੇ ਜਾ ਚੁੱਕੇ ਸੀ ਉਹਨਾਂ ਨੂੰ ਵੀ ਵਾਪਸ ਜੁਆਇਨ ਕਰਨ ਦੇ ਲਈ ਕਹਿ ਦਿੱਤਾ ਗਿਆ ਹੈ। ਸਾਰੀਆਂ ਵਿੱਦਿਅਕ ਸੰਸਥਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਆਮ ਜਨਤਾ ਦੇ ਲਈ ਕਿਸੇ ਵੀ ਤਰੀਕੇ ਦੇ ਬੰਕਰ ਜਾਂ ਬੰਬ ਸ਼ੈਲਟਰ ਉਹ ਹਜੇ ਤੱਕ ਨਹੀਂ ਬਣਾਏ ਗਏ ਹਨ। ਕਿਹਾ ਇਹ ਜਾਂਦਾ ਹੈ ਕਿ ਕਦੇ ਅੱਜ ਤੱਕ ਲੋੜ ਹੀ ਨਹੀਂ ਮਹਿਸੂਸ ਹੋਈ ਕਿ ਇਸ ਤਰ੍ਹਾਂ ਦੇ ਬੰਬ ਸ਼ੈਲਟਰ ਜਾਂ ਇਹਨਾਂ ਦੇ ਬੰਕਰ ਜਿਹੜੇ ਨੇ ਉਹ ਬਣਾਏ ਜਾ ਸਕਣ। ਹਾਂ, ਜੰਮੂ ਕਸ਼ਮੀਰ ਦੇ ਵਿੱਚ LOC ਦੇ ਉੱਤੇ ਲਗਾਤਾਰ ਸ਼ੈਲਿੰਗ ਹੁੰਦੀ ਰਹਿੰਦੀ ਹੈ, ਇਸ ਕਰਕੇ ਉੱਥੇ ਅੰਡਰਗਰਾਉਂਡ ਬੰਕਰ ਸਰਕਾਰ ਵੱਲੋਂ ਤਿਆਰ ਕੀਤੇ ਗਏ ਨੇ, ਕੰਕਰੀਟ ਬੰਕਰ ਨੇ, ਜਿੱਥੇ ਜਾ ਕੇ ਲੁਕਿਆ ਜਾ ਸਕਦਾ ਹੈ ਜਦੋਂ ਬੰਬਾਰੀ ਹੋਵੇ। ਲੇਕਿਨ ਪੰਜਾਬ ਦੀ ਜਿਹੜੀ ਸਰਹੱਦ ਹੈ, ਇੰਟਰਨੈਸ਼ਨਲ ਬਾਰਡਰ ਹੈ, ਉੱਥੇ ਕਦੇ ਵੀ ਇਸ ਤਰੀਕੇ ਦੀ ਜਿਹੜੀ ਬੰਬਾਰੀ ਹੈ, ਸ਼ੈਲਿੰਗ ਹੈ, ਉਹ ਨਹੀਂ ਹੋਈ। ਇਸ ਕਰਕੇ ਕਦੇ ਇਸ ਤਰੀਕੇ ਦੀ ਲੋੜ ਮਹਿਸੂਸ ਨਹੀਂ ਹੋਈ ਇੱਥੇ ਵੀ ਜਿਹੜੇ ਬੰਕਰ ਨੇ ਉਹ ਬਣਾਏ ਜਾਣੇ ਚਾਹੀਦੇ ਨੇ, ਤੇ ਇਸ ਕਰਕੇ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦੇ ਬੰਬ ਸ਼ੈਲਟਰ ਜਾਂ ਬੰਕਰ ਨਹੀਂ ਬਣੇ ਹਨ। ਜਿਹੜੀਆਂ ਅੰਡਰਗਰਾਉਂਡ ਪਾਰਕਿੰਗ ਨੇ, ਜ਼ਮੀਨ ਥੱਲੇ ਪਾਰਕਿੰਗ ਤੇ ਬੇਸਮੈਂਟ, ਉਹਨਾਂ ਨੂੰ ਹੀ ਕਾਫੀ ਸਮਝਿਆ ਜਾਂਦਾ ਹੈ। ਇਹ ਵੀ ਕਿਹਾ ਗਿਆ ਹੈ ਕਿ ਲੋੜ ਪੈਣ ਤੇ ਟੈਂਪਰੇਰੀ ਸ਼ੈਲਟਰ ਵੀ ਬਣਾਉਣ ਦੀ ਯੋਜਨਾ ਹੈ। ਜੇ ਲੋਕਾਂ ਨੂੰ ਉੱਥੇ ਰਿਫਿਊਜ ਦੇਣੀ ਪਵੇ, ਸ਼ੈਲਟਰ ਦੇਣਾ ਪਵੇ, ਤਾਂ ਟੈਂਪਰੇਰੀ ਸ਼ੈਲਟਰ ਵੀ ਬਣਾਉਣ ਦੀ ਸੁਵਿਧਾ ਰੱਖੀ ਗਈ ਹੈ।
ਸਰਹੱਦੀ ਪਿੰਡਾਂ ਵਿੱਚ ਆਮ ਤੌਰ ਤੇ ਜਿਹੜੇ ਲੋਕ ਨੇ, ਉਹ ਔਰਤਾਂ ਤੇ ਬੱਚਿਆਂ ਨੂੰ ਪਹਿਲਾਂ ਹੀ ਉਹਨਾਂ ਵੱਲੋਂ ਰਿਸ਼ਤੇਦਾਰਾਂ ਕੋਲ ਸੁਰੱਖਿਅਤ ਥਾਵਾਂ ਤੇ ਭੇਜਿਆ ਜਾ ਚੁੱਕਿਆ ਹੈ। ਸਿਰਫ ਮਰਦ ਹੀ ਪਿੰਡਾਂ ਦੇ ਵਿੱਚ ਹਨ ਤੇ ਹੁਣ ਲੋੜ ਪੈਣ ਤੇ ਫੌਰੀ ਤੌਰ ਤੇ ਉਹਨਾਂ ਨੂੰ ਕੱਢਣ ਦੀ ਜਿਹੜੀ ਪਲੈਨਿੰਗ ਹੈ, ਉਹ ਵੀ ਕਰ ਲਿੱਤੀ ਗਈ ਹੈ। ਜੇ ਲੋੜ ਪਈ ਤਾਂ ਮਰਦਾਂ ਨੂੰ ਵੀ ਫਟਾਫਟ ਉਹਨਾਂ ਪਿੰਡਾਂ ਦੇ ਵਿੱਚੋਂ ਕੱਢ ਲਿਆ ਜਾਏਗਾ, ਰੈਸਕਿਊ ਕਰ ਲਿਆ ਜਾਏਗਾ। ਇਸ ਦੇ ਨਾਲ ਹੀ ਸਾਰਾ ਸੂਬਾ ਅਲਰਟ ਤੇ ਹੈ ਤੇ ਪੁਲਿਸ ਵੱਲੋਂ ਨਾਈਟ ਡੋਮੀਨੈਂਸ ਆਪਰੇਸ਼ਨਸ ਜਿਹੜੇ ਨੇ, ਉਹ ਚਲਾਏ ਜਾ ਰਹੇ ਹਨ। ਇਸ ਦੇ ਨਾਲ ਹੀ hotel, railway station, bus stand ਤੇ ਭੀੜ ਵਾਲੀਆਂ ਥਾਵਾਂ ਤੇ ਤਲਾਸ਼ੀ ਵੀ ਹੋ ਰਹੀ ਹੈ ਤੇ ਚੌਕਸੀ ਵੀ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ 14 ਵਧੀਕ ਹਥਿਆਰਬੰਦ ਕੰਪਨੀਆਂ ਪੰਜਾਬ ਪੁਲਿਸ ਦੀਆਂ, ਉਹਨਾਂ ਨੂੰ ਵੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ ਹੈ। ਸੂਬਾ ਪੱਧਰੀ ਕੰਟਰੋਲ ਰੂਮ ਬਣਾਏ ਗਏ ਨੇ ਤੇ ਜ਼ਿਲ੍ਹਾ ਪੱਧਰੀ ਕੰਟਰੋਲ ਰੂਮ ਵੀ ਸਥਾਪਿਤ ਕੀਤੇ ਗਏ ਹਨ ਤਾਂ ਕਿ ਕਿਸੇ ਵੀ ਹਾਲਾਤ ਦੇ ਵਿੱਚ ਆਪਸ ਦੇ ਵਿੱਚ ਸੰਪਰਕ ਨਾ ਟੁੱਟੇ। ਸਿਹਤ ਮੰਤਰੀ ਬਲਬੀਰ ਸਿੰਘ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਕਿਸੇ ਵੀ ਐਮਰਜੈਂਸੀ ਦੇ ਲਈ ਪੂਰੀ ਤਰ੍ਹਾਂ ਤਿਆਰ ਹਾਂ। ਟਰਸ਼ਰੀ ਕੇਅਰ ਦੇ ਲਈ 1100 ਬੈੱਡ ਤਿਆਰ ਕਰ ਦਿੱਤੇ ਗਏ ਨੇ। ਜਿਹੜਾ ਸੈਕੰਡਰੀ ਕੇਅਰ ਹੁੰਦਾ, ਉਹਦੇ ਲਈ ਹਰ ਜ਼ਿਲ੍ਹਾ ਹਸਪਤਾਲ ਦੇ ਵਿੱਚ 2 ਤੋਂ 4 ਵੈਂਟੀਲੇਟਰ ਜਿਹੜੇ ਨੇ, ਉਹ ਵੀ ਤਿਆਰ ਕੀਤੇ ਗਏ ਨੇ। ਐਂਬੂਲੈਂਸਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਤਾਂ ਕਿ ਉਹਨਾਂ ਦੇ ਵਿੱਚ ਲਾਈਫ ਸਪੋਰਟ ਸਿਸਟਮ ਜਿਹੜਾ ਹੈ, ਉਹ ਫਿੱਟ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਸਾਰੇ ਡਾਕਟਰਾਂ ਨੂੰ ਆਪਣੇ ਸਟੇਸ਼ਨ ਜਿਹੜੇ ਨੇ, ਉਹ ਨਾ ਛੱਡਣ ਦੀਆਂ ਹਦਾਇਤਾਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਹਰ ਹਾਲ ਦੇ ਵਿੱਚ ਉਹਨਾਂ ਨੂੰ ਜ਼ਿਲ੍ਹਾ ਹੈੱਡਕੁਆਰਟਰਸ ਤੇ ਰਹਿਣ ਦੀ ਹਦਾਇਤ ਦਿੱਤੀ ਗਈ ਹੈ। ਪ੍ਰਾਈਵੇਟ ਹਸਪਤਾਲਾਂ ਤੇ ਡਾਕਟਰਾਂ ਨੂੰ ਵੀ ਤਿਆਰ ਕੀਤਾ ਗਿਆ ਹੈ, ਉਹਨਾਂ ਨੂੰ ਵੀ ਰੋਪ ਇਨ ਕਰ ਲਿਆ ਗਿਆ ਹੈ ਕਿ ਲੋੜ ਪੈਣ ਤੇ ਉਹਨਾਂ ਦੀ ਵਰਤੋਂ ਵੀ ਕੀਤੀ ਜਾ ਸਕੇ। ਇਸ ਦੇ ਨਾਲ ਹੀ ਸਾਰੇ 23 ਜ਼ਿਲ੍ਹਿਆਂ ਦੇ ਲਈ ਐਮਰਜੈਂਸੀ ਫੰਡ ਵੀ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੰਮ੍ਰਿਤਸਰ ਜ਼ਿਲ੍ਹੇ ਨੂੰ 50 ਲੱਖ ਰੁਪਏ ਐਡਵਾਂਸ ਜਾਰੀ ਕਰ ਦਿੱਤੇ ਗਏ ਨੇ ਤੇ ਬਾਕੀ ਜਿੰਨੇ ਵੀ ਜ਼ਿਲ੍ਹੇ ਨੇ, ਉਹਨਾਂ ਨੂੰ 25-25 ਲੱਖ ਰੁਪਇਆ ਜਾਰੀ ਕਰ ਦਿੱਤਾ ਗਿਆ ਹੈ ਤਾਂ ਕਿ ਲੋੜ ਪੈਣ ਤੇ ਕੋਈ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਅਰੇਂਜਮੈਂਟਸ ਨੇ, ਜਿਹੜੀਆਂ ਉੱਥੋਂ ਦੀ ਲੋਕਲ ਪ੍ਰਸ਼ਾਸਨ ਵੱਲੋਂ ਕੀਤੀਆਂ ਜਾਣੀਆਂ ਨੇ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਇਸ ਲਈ ਸਾਰੇ ਜ਼ਿਲ੍ਹਿਆਂ ਨੂੰ ਐਡਵਾਂਸ ਫੰਡ ਜਿਹੜੇ ਨੇ, ਜਾਰੀ ਕਰ ਦਿੱਤੇ ਗਏ ਨੇ। ਨਾਲ ਨਾਲ ਇਹ ਵੀ ਕਿਹਾ ਗਿਆ ਹੈ ਕਿ ਲੋੜ ਪੈਣ ਤੇ ਹੋਰ ਫੰਡ ਵੀ ਜਾਰੀ ਕਰ ਦਿੱਤੇ ਜਾਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਰਾਹਤ ਕਾਰਜਾਂ ਦੇ ਵਿੱਚ ਕੋਈ ਵੀ ਰੁਕਾਵਟ ਨਾ ਆਵੇ। ਸੋ ਇਹ ਸਾਰੀਆਂ ਤਿਆਰੀਆਂ ਪੰਜਾਬ ਦੇ ਪ੍ਰਸ਼ਾਸਨ ਵੱਲੋਂ, ਪੰਜਾਬ ਦੇ ਸਰਕਾਰ ਵੱਲੋਂ ਕਰ ਲਿੱਤੀਆਂ ਗਈਆਂ ਨੇ। ਬਾਕੀ ਜਿਹੜੀਆਂ ਕੱਲ੍ਹ ਮੁੱਖ ਮੰਤਰੀ ਵੱਲੋਂ ਡਰੋਨ ਸਿਸਟਮ ਨੂੰ ਇੰਸਟਾਲ ਕਰਨਾ ਕਿਹਾ ਗਿਆ ਸੀ, ਉਹ ਅਲੱਗ ਹੈ ਇਸ ਤੋਂ। ਇਸ ਤੋਂ ਇਲਾਵਾ ਜਿਹੜੀਆਂ ਰੂਟੀਨ ਸਾਰੀਆਂ ਤਿਆਰੀਆਂ ਨੇ, ਉਹ ਮੁਕੰਮਲ ਕਰ ਲਈਆਂ ਗਈਆਂ।
ਪਰ ਆਪਾਂ ਹਰ ਵਾਰ ਸਰਕਾਰ ਵੱਲ ਹੀ ਦੇਖਦੇ ਹਾਂ, ਸਰਕਾਰ ਦੀਆਂ ਜ਼ਿੰਮੇਵਾਰੀਆਂ ਹੀ ਗਿਣਦੇ ਹਾਂ। ਅਕਸਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਜਦੋਂ ਐਮਰਜੈਂਸੀ ਹੁੰਦੀ ਹੈ, ਜਦੋਂ ਜੰਗ ਵਰਗੇ ਹਾਲਾਤ ਹੁੰਦੇ ਨੇ, ਉਦੋਂ ਸਾਡੀਆਂ ਆਪਣੀਆਂ ਜ਼ਿੰਮੇਵਾਰੀਆਂ ਵੀ ਬਹੁਤ ਹੁੰਦੀਆਂ ਨੇ, ਜਿਨ੍ਹਾਂ ਦੀ ਪਾਲਣਾ ਸਾਨੂੰ ਕਰਨੀ ਚਾਹੀਦੀ ਹੈ। ਨਾਗਰਿਕ ਹੋਣ ਦੇ ਨਾਤੇ ਸਾਨੂੰ ਸਰਕਾਰ ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਮੰਨਣੀਆਂ ਲਾਜ਼ਮੀ ਹੁੰਦੀਆਂ ਨੇ। ਜਿਵੇਂ ਕਿ 2-3 ਦਿਨ ਪਹਿਲਾਂ ਬਲੈਕ ਆਊਟ ਦੀ ਐਕਸਰਸਾਈਜ਼ ਹੋਈ, ਕੱਲ੍ਹ ਵੀ ਬਲੈਕ ਆਊਟ ਹੋਇਆ, ਪਰਸੋਂ ਬਲੈਕ ਆਊਟ ਹੋਇਆ। ਜਦੋਂ ਬਲੈਕ ਆਊਟ ਹੁੰਦਾ ਹੈ ਤਾਂ ਪੂਰੇ ਤਰੀਕੇ ਨਾਲ ਹਜੇ ਵੀ ਕਈ ਲੋਕ ਉਹਨਾਂ ਹਦਾਇਤਾਂ ਦੀ ਪਾਲਣਾ ਨਹੀਂ ਕਰਦੇ। ਹਜੇ ਵੀ ਸੜਕਾਂ ਦੇ ਉੱਤੇ ਮੋਟਰਸਾਈਕਲ, ਸਕੂਟਰ ਜਾਂ ਕਾਰਾਂ ਦੇਖੀਆਂ ਜਾ ਸਕਦੀਆਂ ਨੇ ਜੋ ਲਾਈਟਾਂ ਔਨ ਕਰਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਹੁੰਦੇ ਨੇ। ਜਦੋਂ ਸਰਕਾਰ ਇਹ ਕਹਿ ਚੁੱਕੀ ਹੈ ਕਿ 8-9 ਵਜੇ ਤੱਕ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਪਹੁੰਚ ਜਾਓ, ਫਿਰ ਵੀ ਲੋਕ ਸੜਕਾਂ ਤੇ ਕਿਉਂ ਹਨ? ਇਹਦਾ ਜਵਾਬ ਤਾਂ ਲੋਕ ਹੀ ਦੇਣਗੇ। ਦੂਸਰਾ, ਜਦੋਂ ਬਲੈਕ ਆਊਟ ਹੁੰਦਾ ਹੈ, ਬੜਾ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਹਰ ਤਰੀਕੇ ਦੀ ਲਾਈਟ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਣੀ ਚਾਹੀਦੀ ਹੈ, ਪਰ ਫਿਰ ਵੀ ਕਈ ਲੋਕ ਜਿਹੜੇ ਨੇ ਉਹ ਆਪਣੇ ਇਨਵਰਟਰ ਦੇ ਉੱਤੇ ਲਾਈਟਾਂ ਜਲਾ ਕੇ ਰੱਖਦੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਬੰਦ ਨਹੀਂ ਕਰਦੇ। ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਲੇਕਿਨ ਜਿਹੜਾ ਫਿਰੋਜ਼ਪੁਰ ਦੇ ਵਿੱਚ ਡਰੋਨ ਡਿੱਗਿਆ ਹੈ, ਸੋਸ਼ਲ ਮੀਡੀਆ ਤੇ ਇੱਕ ਦੋ ਥਾਂ ਇਹ ਕਿਹਾ ਗਿਆ ਹੈ, ਮੈਂ ਪੜ੍ਹਿਆ ਹੈ ਕਿ ਉਸ ਘਰ ਦੀ ਲਾਈਟ ਵੀ ਬੰਦ ਨਹੀਂ ਸੀ, ਲਾਈਟ ਜਲ ਰਹੀ ਸੀ ਤੇ ਪਰਿਵਾਰ ਬੈਠਾ ਸੀ ਜਦੋਂ ਇਹ ਡਰੋਨ ਉੱਥੇ ਡਿੱਗਿਆ ਤੇ ਅੱਗ ਲੱਗੀ ਹੈ। ਸੋ ਸਾਨੂੰ ਇਸ ਗੱਲ ਦੇ ਉੱਪਰ ਯਕੀਨੀ ਬਣਾਉਣਾ ਪਏਗਾ ਕਿ ਜਦੋਂ ਵੀ ਕੁਛ ਨਾ ਕੁਛ ਹਦਾਇਤਾਂ ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ, ਉਹ ਹਦਾਇਤਾਂ ਦੀ ਪਾਲਣਾ ਇਨ ਬਿਨ ਕੀਤੀ ਜਾਵੇ। ਇਹ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਜਦੋਂ ਰਾਤ ਨੂੰ ਧਮਾਕਿਆਂ ਦੀ ਆਵਾਜ਼ ਆਉਂਦੀ ਹੈ ਤਾਂ ਕਈ ਲੋਕ ਜਿਹੜੇ ਨੇ ਉਹ ਕੋਠਿਆਂ ਤੇ ਚੜ੍ਹ ਕੇ ਵੀਡੀਓ ਬਣਾਉਣ ਲੱਗ ਜਾਂਦੇ ਨੇ ਆਪਣੇ ਮੋਬਾਈਲਾਂ ਦੇ ਨਾਲ, ਜਿਵੇਂ ਕਿ ਕੋਈ ਸ਼ੋਅ ਚੱਲ ਰਿਹਾ ਹੋਵੇ। ਇਹ ਕੋਈ ਸ਼ੋਅ ਨਹੀਂ ਹੈ, ਇਹ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ। ਔਰ ਇਹਨਾਂ ਸਮਿਆਂ ਦੇ ਵਿੱਚ ਕਦੋਂ ਕਿਹੜਾ ਬੰਬ, ਕਿਹੜੀ ਮਿਜ਼ਾਈਲ, ਕਿਹੜਾ ਡਰੋਨ ਤੁਹਾਡੇ ਉੱਤੇ ਆ ਕੇ ਡਿੱਗ ਜਾਵੇ, ਤੁਸੀਂ ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦੇ। ਸੋ ਕੋਠਿਆਂ ਤੇ ਚੜ੍ਹ ਕੇ ਇਹਨੂੰ ਦੇਖਣਾ ਜਿਹੜਾ ਹੈ ਉਹ ਇੰਨਾ ਜ਼ਰੂਰੀ ਨਹੀਂ ਹੈ। ਕੋਈ ਮੇਲਾ ਨਹੀਂ ਲੱਗਿਆ, ਲੜਾਈ ਚੱਲ ਰਹੀ ਹੈ। ਸਾਰਿਆਂ ਨੂੰ ਇਹ ਹਦਾਇਤਾਂ ਨੇ ਕਿ ਬਾਲਕੋਨੀ ਦੇ ਵਿੱਚ ਵੀ ਨਾ ਖੜੋ, ਆਪਣੇ ਆਪਣੇ ਘਰਾਂ ਦੇ ਅੰਦਰ ਤੁਹਾਨੂੰ ਰਹਿਣ ਦੀ ਜ਼ਰੂਰਤ ਹੈ। ਇਹ ਬਾਰ-ਬਾਰ ਕਿਹਾ ਜਾ ਰਿਹਾ ਹੈ, ਜਿਸ ਨੂੰ ਕਿ ਲੋਕ ਫੋਲੋ ਨਹੀਂ ਕਰ ਰਹੇ। ਇਸ ਤੋਂ ਇਲਾਵਾ ਜਦੋਂ ਸਵੇਰੇ ਆਪਾਂ ਦੇਖਦੇ ਹਾਂ ਕਿ ਖਬਰਾਂ ਦੇ ਵਿੱਚ ਦਿਖਾਇਆ ਜਾਂਦਾ ਹੈ, ਖੇਤਾਂ ਦੇ ਵਿੱਚ ਕੋਈ ਟੁਕੜੇ ਮਿਲਦੇ ਹਨ, ਚਾਹੇ ਉਹ ਬੰਬ ਦੇ ਟੁਕੜੇ ਹੋਣ ਜਾਂ ਮਿਜ਼ਾਈਲ ਦੇ ਟੁਕੜੇ ਹੋਣ, ਤਾਂ ਲੋਕ ਉਹਨਾਂ ਨੂੰ ਹੱਥਾਂ ਵਿੱਚ ਚੱਕ ਕੇ ਆਪਣੀਆਂ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ, ਸੈਲਫੀਆਂ ਬਣਾਉਣ ਲੱਗ ਜਾਂਦੇ ਨੇ, ਵੀਡੀਓ ਬਣਾਉਣ ਲੱਗ ਜਾਂਦੇ ਨੇ। ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਹੈ, ਕਿਉਂਕਿ ਵਿਸਫੋਟ ਕਦੇ ਵੀ ਹੋ ਸਕਦਾ ਹੈ। ਇਹ ਚੀਜ਼ਾਂ ਦੇ ਵਿੱਚ ਕਿਹੜੀ ਚੀਜ਼ ਬਚੀ ਹੋਈ ਹੈ, ਕਿਹੜੀ ਚੀਜ਼ ਟੁੱਟੀ ਹੋਈ ਹੈ, ਇਸ ਦਾ ਟੈਕਨੀਕਲ ਅੰਦਾਜ਼ਾ ਆਮ ਲੋਕਾਂ ਨੂੰ ਨਹੀਂ ਹੁੰਦਾ। ਸੋ ਉਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਹੈ। ਇਹ ਕੋਈ ਚੌੜ ਨਹੀਂ ਹੈ, ਇਹ ਜੰਗ ਹੈ। ਜੰਗ ਦੇ ਮੈਦਾਨ ਦੇ ਵਿੱਚ ਨੁਕਸਾਨ ਕਿਸੇ ਵੇਲੇ ਵੀ ਹੋ ਸਕਦਾ।
ਇਸ ਦੇ ਨਾਲ ਹੀ ਇੱਕ ਹੋਰ ਵੱਡੀ ਚੀਜ਼ ਹੈ, ਉਹ ਹੈ ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪੇਗੰਡਾ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਜਦੋਂ ਵੀ ਲੜਾਈ ਲੱਗਦੀ ਹੈ ਜੀ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਜਿਹੜਾ ਹੈ ਉਹਦੇ ਵਿੱਚ ਹੀ ਨੁਕਸਾਨ ਹੁੰਦਾ ਹੈ, ਸਭ ਤੋਂ ਜ਼ਿਆਦਾ ਪੰਜਾਬ ਹੀ ਨੁਕਸਾਨਿਆ ਜਾਵੇਗਾ। ਇਹਨਾਂ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ। ਜੇ ਤੁਸੀਂ ਪਿਛਲੇ 2-3 ਦਿਨਾਂ ਤੋਂ ਦੇਖਿਆ ਹੋਵੇ, ਦੁਸ਼ਮਣ ਤੁਹਾਨੂੰ ਕਦੇ ਵੀ ਅੱਡ-ਅੱਡ ਕਰਕੇ ਨਹੀਂ ਦੇਖਦਾ। ਸ਼੍ਰੀਨਗਰ ਤੋਂ ਲੈ ਕੇ ਭੁੱਜ ਤੱਕ ਚਾਰੇ ਜਿਹੜੀਆਂ ਸਟੇਟਸ ਨੇ, ਚਾਹੇ ਉਹ ਜੰਮੂ ਕਸ਼ਮੀਰ ਹੈ, ਪੰਜਾਬ ਹੈ, ਰਾਜਸਥਾਨ ਹੈ ਜਾਂ ਗੁਜਰਾਤ ਹੈ, ਹਰ ਇੱਕ ਸੂਬੇ ਦੇ ਸ਼ਹਿਰਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇੱਥੋਂ ਤੱਕ ਕਿ ਜਿਹੜੇ ਕਸ਼ਮੀਰ ਵਾਸਤੇ ਉਹ ਲੜਨ ਦੀ ਗੱਲ ਕਰ ਰਹੇ ਨੇ, ਉਸੇ ਕਸ਼ਮੀਰ ਦੇ ਲੋਕਾਂ ਦੇ ਉੱਤੇ ਵੀ ਬੰਬ ਸਿੱਟੇ ਜਾ ਰਹੇ ਨੇ, ਗੋਲਾਬਾਰੀ ਕੀਤੀ ਜਾ ਰਹੀ ਹੈ, ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਾਨਾਂ ਜਾ ਰਹੀਆਂ ਨੇ। ਸੋ ਇਸ ਪ੍ਰੋਪੇਗੰਡੇ ਤੋਂ ਵੀ ਬਚਣ ਦੀ ਲੋੜ ਹੈ। ਲੜਾਈ ਦੇਸ਼ਾਂ ਵਿੱਚ ਹੁੰਦੀ ਹੈ ਤੇ ਉੱਥੇ ਫਿਰ ਸੂਬਿਆਂ ਦੇ ਭੇਦਭਾਵ ਨਹੀਂ ਕੀਤੇ ਜਾਂਦੇ, ਧਰਮਾਂ ਦੇ ਭੇਦਭਾਵ ਨਹੀਂ ਕੀਤੇ ਜਾਂਦੇ, ਹਰ ਇੱਕ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਜੇ ਤੁਹਾਨੂੰ ਯਕੀਨ ਨਹੀਂ ਤਾਂ ਕੱਲ੍ਹ ਦਿੱਲੀ ਵੱਲ ਵੀ ਜਿਹੜੀ ਹੈ ਫਤਿਹ ਮਿਸਾਈਲ ਪਾਕਿਸਤਾਨ ਵੱਲੋਂ ਲਾਂਚ ਕੀਤੀ ਗਈ ਸੀ, ਜਿਸ ਨੂੰ ਕਿ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਇੰਟਰਸੈਪਟ ਕੀਤਾ ਤੇ ਸਿਰਸਾ ਨੇੜੇ ਉਹਦੇ ਟੁਕੜੇ ਗਿਰੇ ਨੇ ਤੇ ਉਹਨਾਂ ਟੁਕੜਿਆਂ ਨੂੰ ਵੀ ਲੋਕ ਆਪਣੇ ਮੋਢਿਆਂ ਤੇ ਲੱਦੀ ਜਾਂਦੇ ਦਿਖਾਈ ਦਿੱਤੇ ਨੇ, ਵੀਡੀਓ ਬਣਾ ਰਹੇ ਸੀ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ, ਪ੍ਰੋਪੇਗੰਡਾ ਤੋਂ ਬਚਣ ਦੀ ਲੋੜ ਹੈ। ਸੋਸ਼ਲ ਮੀਡੀਆ ਤੇ ਚੀਜ਼ਾਂ ਨੂੰ ਫਾਰਵਰਡ ਕਰਨ ਦਾ, ਉਹਨਾਂ ਫੋਟੋਆਂ ਨੂੰ ਅੱਗੇ ਭੇਜਣ ਦਾ ਜਿਨ੍ਹਾਂ ਨੂੰ ਵੈਰੀਫਾਈ ਨਹੀਂ ਕੀਤਾ ਗਿਆ ਹੈ, ਇਹਨਾਂ ਚੀਜ਼ਾਂ ਤੋਂ ਵੀ ਬਚਣ ਦੀ ਲੋੜ ਹੈ। ਜੇ ਅਸੀਂ ਸਰਕਾਰਾਂ ਤੋਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਸਾਡੀ ਸੁਰੱਖਿਆ ਕਰਨ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਜੋ ਹਦਾਇਤਾਂ ਸਰਕਾਰ ਦਿੰਦੀ ਹੈ, ਉਹਨਾਂ ਹਦਾਇਤਾਂ ਦੀ ਅਸੀਂ ਪਾਲਣਾ ਕਰੀਏ, ਤਾਂ ਕਿ ਸਾਰਾ ਜਿਹੜਾ ਆਲਾ ਦੁਆਲਾ ਹੈ, ਸਾਰੇ ਲੋਕ ਨੇ, ਉਹ ਸੁਰੱਖਿਅਤ ਰੱਖੇ ਜਾ ਸਕਣ ਤੇ ਲੜਾਈ ਦੇ ਵਿੱਚ ਤੁਸੀਂ ਆਪਣੇ ਦੇਸ਼ ਦਾ, ਆਪਣੇ ਆਪ ਦਾ, ਆਪਣੇ ਸੂਬੇ ਦਾ ਨੁਕਸਾਨ ਨਾ ਕਰੋ। ਪ੍ਰੋਪੇਗੰਡਾ ਤੋਂ ਬਚੋ, ਹਦਾਇਤਾਂ ਦੀ ਪਾਲਣਾ ਕਰੋ। ਸਰਕਾਰਾਂ ਤਿਆਰ ਬਰ ਤਿਆਰ ਨੇ ਤੇ ਹੁਣ ਤੱਕ ਤਾਂ ਇਹ ਦਿਖਾਇਆ ਗਿਆ ਹੈ ਕਿ ਸਰਕਾਰ ਦੀ ਤਿਆਰੀ ਇੰਨੀ ਕੁ ਠੀਕ ਤਰੀਕੇ ਨਾਲ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਨੁਕਸਾਨ ਉਸ ਵੱਡੇ ਪੱਧਰ ਤੇ ਨਹੀਂ ਹੋਇਆ ਜਿਹੜਾ ਕਿ ਇਹਨਾਂ ਬੰਬਾਂ ਦੇ ਧਮਾਕਿਆਂ ਨਾਲ ਹੋ ਸਕਦਾ ਸੀ। ਸੋ ਹੋਰ ਲੋੜ ਬਣ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਤਿਆਤ ਵਰਤੀਏ, ਅਸੀਂ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਕਰੀਏ, ਜ਼ਿੰਮੇਵਾਰੀ ਦਿਖਾਈਏ, ਤਾਂ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਨੁਕਸਾਨ ਤੋਂ ਬਚਿਆ ਜਾ ਸਕੇ। ਇਸੇ ਉਮੀਦ ਦੇ ਨਾਲ ਕਿ ਸਾਰੇ ਲੋਕ ਆਪਣੇ ਸਰਕਾਰਾਂ ਦੀਆਂ ਹਦਾਇਤਾਂ ਦੀ ਪਾਲਣਾ ਕਰਨਗੇ, ਆਪਣੇ ਦੇਸ਼ ਦੇ ਨਾਲ ਇਕਜੁੱਟ ਹੋ ਕੇ ਖੜਨਗੇ ਤੇ ਇਸ ਗੱਲ ਨੂੰ ਸਮਝਣਗੇ ਕਿ ਇਹ ਜਿਹੜਾ ਮੌਕਾ ਹੈ, ਇਹ ਜਿਹੜੇ ਹਾਲਾਤ ਨੇ, ਉਹ ਮਜ਼ਾਕ ਦੇ ਨਹੀਂ ਹਨ, ਉਹ ਬਹੁਤ ਹੀ ਸੀਰੀਅਸ ਹਾਲਾਤ ਨੇ। ਇਹ ਜੰਗ ਕਿਸੇ ਵੀ ਸਮੇਂ ਹੋਰ ਵੱਡਾ ਭਿਆਨਕ ਰੂਪ ਲੈ ਸਕਦੀ ਹੈ ਤੇ ਸਾਨੂੰ ਜਲਦ ਹੀ ਸੁਹਿਰਦ ਹੋਣ ਦੀ ਲੋੜ ਹੈ, ਸੁਰੱਖਿਅਤ ਹੋਣ ਦੀ ਲੋੜ ਹੈ। ਇਸੇ ਉਮੀਦ ਦੇ ਨਾਲ ਕਿ ਲੋਕ ਸਮਝਣਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।